ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਪਰਮਿੰਦਰ ਢੀਗੜਾ ਯੂ ਐਸ ਏ ਦੇ ਵਿਸ਼ੇਸ਼ ਸਹਿਯੋਗ ਨਾਲ ਸ਼੍ਰੀਮਦ ਭਗਵਤ ਮਹਾਪੁਰਾਣ ਭਗਤੀ ਗਿਆਨ ਪ੍ਰਵਚਨ ਦੋ ਅਪ੍ਰੈਲ ਤੋਂ ਅੱਠ ਅਪ੍ਰੈਲ ਤੱਕ ਗੀਤਾ ਭਵਨ, ਦਾਣਾ ਮੰਡੀ, ਗੁਰਾਇਆਂ ਵਿਖੇ ਕਰਵਾਏ ਜਾ ਰਹੇ ਨੇ। ਇਸ ਸੰਬੰਧੀ ਪ੍ਰਬੰਧਕਾਂ ਦੇ ਸੰਤੋਸ਼ ਸਵਾਮੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਹਿਲੀ ਵਾਰ ਗੀਤਾ ਭਵਨ ਗੁਰਾਇਆਂ ਵਿਖੇ ਸ਼੍ਰੀਮਦ ਭਗਵਤ ਕਥਾ ਕਰਵਾਈ ਜਾ ਰਹੀ ਹੈ। ਇਸ ਵਿੱਚ ਸ਼੍ਰੀ ਸੰਤੋਸ਼ ਸਵਾਮੀ ਜੀ ਸ਼੍ਰੀ ਧਾਮ ਵਰਿੰਦਾਵਨ ਤੋਂ ਸੰਗਤਾਂ ਨੂੰ ਕਥਾ ਰਾਹੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਜੋੜ ਰਹੇ ਨੇ। ਉਹਨਾਂ ਦੱਸਿਆ ਕਿ ਸਵੇਰ ਸਮੇਂ ਕਲਸ਼ ਯਾਤਰਾ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਗੀਤਾ ਭਵਨ ਤੱਕ ਲਿਆਂਦੀ ਗਈ, ਜਿਸ ਤੋਂ ਉਪਰੰਤ ਕਥਾ ਆਰੰਭ ਹੋਈ। ਉਹਨਾਂ ਦੱਸਿਆ ਕਿ ਇਸ ਦੌਰਾਨ ਹੀ ਸੱਤ ਅਪ੍ਰੈਲ ਨੂੰ ਗੀਤਾ ਭਵਨ ਵਿੱਚ ਨਵੀਂ ਬਣੀ ਡਿਸਪੈਂਸਰੀ ਦਾ ਉਦਘਾਟਨ ਕੀਤਾ ਜਾਵੇਗਾ ਅਤੇ ਇਸੇ ਦਿਨ ਹੀ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਅਤੇ ਪਰਮਿੰਦਰ ਢੀਗੜਾ ਦੇ ਪਰਿਵਾਰ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾਵੇਗਾ। ਪ੍ਰਬੰਧਕਾਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਇਹਨਾਂ ਸਮਾਗਮਾਂ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ।
यहाँ पर गोराया नगर में, पंजाब में श्रीमद् भागवत महापुराण भक्ति ज्ञान प्रवचन का प्रारंभ हुआ है। हम वृंदावन से ही आए हैं। यहाँ पर गीता भवन ये नया निर्माण किया गया है भक्तों के द्वारा, वहीं पर ये प्रथम कार्यक्रम, ये प्रथम भगवान का सत्कर्म शुरू हुआ है। आज उसका दूसरा दिवस था। आज पूरे कथा प्रवचन में यही समझाया गया कि ये मनुष्य शरीर बड़ा दुर्लभ है जो हम सबको भगवान ने दिया है कृपा करके, और इसी मनुष्य शरीर में ही रहकर हम भगवान को प्राप्त कर सकते हैं और इस माया से भी उत्तीर्ण हो सकते हैं। माया अर्थ जो हमें दुख मिल रहा है इस संसार में, उससे सदा के लिए हम मुक्ति पा सकते हैं और भगवान को प्राप्त करके भगवान की सेवा यही मनुष्य ही कर सकता है। ये सब समझाया गया। यही आज की कथा का प्रमुख विषय था। और ऐसे ही अभी पांच दिन और है, आठ तारीख तक, सात तारीख तक तो छह बजे से नौ बजे तक का होगा शाम को, लेकिन आठ तारीख को सुबह नौ बजे से दस बजे तक का, का प्रवचन होगा। फिर उसके बाद हवन आदि होगा। तो ये सभी जो प्रवचन है अभी उसका पूर्ण लाभ लीजिए।
ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਸ਼੍ਰੀ ਪਰਮਿੰਦਰ ਢੀਂਗੜਾ ਜੀ ਦੇ ਸਹਿਯੋਗ ਦੇ ਨਾਲ ਭਾਗਵਤ ਕਥਾ ਗੀਤਾ ਭਵਨ ਵਿਖੇ ਕਰਵਾਈ ਜਾ ਰਹੀ ਹੈ। ਇਹ ਕਥਾ ਦੋ ਅਪ੍ਰੈਲ ਤੋਂ ਸ਼ੁਰੂ ਹੋ ਕੇ ਅੱਠ ਅਪ੍ਰੈਲ ਤੱਕ ਸਮਾਪਤ ਹੋਏਗੀ। ਮੈਂ ਇਸ ਇਲਾਕੇ ਦੇ ਸਭ ਲੋਕਾਂ ਨੂੰ ਬੇਨਤੀ ਕਰਦਾ ਹਾਂ, ਗੀਤਾ ਭਵਨ ਆ ਕੇ ਸ਼ਾਮ ਨੂੰ ਛੇ ਤੋਂ ਨੌਂ ਵਜੇ ਪ੍ਰਵਚਨ ਮਹਾਰਾਜ ਦੇ ਸੁਣ ਕੇ ਇਸ ਦੇ ਲਾਭ ਉਠਾਓ, ਤਾਂ ਜੋ ਆਪਾਂ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਵਿੱਚ ਸਫਲ ਹੋ ਸਕੀਏ। ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਇੱਕ ਬਹੁਤ ਹੀ ਵੱਡਾ ਭਵਨ, ਜਿਹੜਾ ਕਿ ਲੋੜਵੰਦ ਲੋਕਾਂ ਵਾਸਤੇ, ਵਿਆਹ ਸ਼ਾਦੀਆਂ ਵਾਸਤੇ, ਦੁੱਖ ਸੁੱਖ ਵਾਸਤੇ ਜਿਹੜਾ ਯੂਜ਼ ਕੀਤਾ ਜਾ ਸਕਦਾ ਹੈ, ਔਰ ਇਸ ਦੇ ਨਾਲ ਨਾਲ ਇੱਕ ਡਿਸਪੈਂਸਰੀ ਜਿਹੜੀ ਫ੍ਰੀ ਆਫ ਕਾਸਟ ਮੈਡੀਸਨ ਔਰ ਫ੍ਰੀ ਆਫ ਕਾਸਟ ਮੈਡੀਸਨ ਔਰ ਕੰਸਲਟੇਸ਼ਨ ਇੱਥੇ ਦੇਵੇਗੀ। ਮੈਂ ਸਭ ਲੋਕਾਂ ਦਾ, ਸਭ ਜਿੰਨੇ ਵੀ ਇੱਥੇ ਦਾਨੀ ਪੁਰਸ਼ ਨੇ, ਉਹਨਾਂ ਦਾ ਬਹੁਤ ਬਹੁਤ ਮਤਲਬ ਧੰਨਵਾਦ ਕਰਦਾ। ਸੱਤ ਤਰੀਕ ਨੂੰ ਸ਼੍ਰੀ ਪਰਮਿੰਦਰ ਢੀਂਗੜਾ ਜੀ ਦੇ ਸਹਿਯੋਗ ਦੇ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਔਰ ਇੱਕ ਆਈ ਚੈੱਕਅਪ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਔਰ ਇਸ ਦਿਨ ਹੀ ਜਿਹੜਾ ਡਿਸਪੈਂਸਰੀ ਦਾ ਉਦਘਾਟਨ ਕੀਤਾ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਫ੍ਰੀ ਆਫ ਕਾਸਟ ਮੈਡੀਸਨ ਔਰ ਲੋੜਵੰਦ ਲੋਕਾਂ ਦੇ ਅੱਖਾਂ ਦੇ ਆਪਰੇਸ਼ਨ ਔਰ ਫ੍ਰੀ ਆਫ ਕਾਸਟ ਜਿਹੜੀਆਂ ਐਨਕਾਂ ਦਿੱਤੀਆਂ ਜਾਣਗੀਆਂ। ਸੋ ਇਸ ਬਾਰੇ ਵੀ ਮੈਂ ਬੇਨਤੀ ਕਰਦਾ ਸਭ ਨੂੰ ਆਣ ਕੇ ਇਸ ਕੈਂਪ ਦਾ ਲਾਭ ਉਠਾਓ। ਸੋ ਇੱਕ ਵਾਰ ਫੇਰ ਸਭ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ, ਸੱਤ ਤਰੀਕ ਨੂੰ ਠੀਕ ਦਸ ਵਜੇ ਦਿਨ ਐਤਵਾਰ ਸ਼੍ਰੀ ਰਾਧਾ ਕ੍ਰਿਸ਼ਨ ਚੈਰਿਟੀ ਵੱਲੋਂ ਚੈਰੀਟੇਬਲ ਸੁਸਾਇਟੀ ਵੱਲੋਂ ਬਣਾਏ ਗਏ ਗੀਤਾ ਭਵਨ ਵਿਖੇ ਸਵੇਰੇ ਦਸ ਵਜੇ ਪਹੁੰਚੋ, ਉਸ ਕੈਂਪ ਦਾ ਲਾਭ ਉਠਾਓ।